ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਉੱਚੀ ਬੋਲੋ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਹਰਦੀਪ ਕੌਰ ਖੋਖ ਮੈਂਬਰ ਸਲੋਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਲਕਾ ਨਾਭਾ ਦਾ ਪਤੀ ਸਰਦਾਰ ਬਜ਼ਪਤੇ ਸਿੰਘ ਖੋਖ ਸਮੂਹ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਦਾ ਕਿ ਅਕਾਲ ਤਖਤ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਅਤੇ ਅਕਾਲ ਤਖਤ ਸਾਹਿਬ ਤੇ ਜੋ ਵੀ ਹੁਣ ਤੱਕ ਜਿਹੇਦਾਰ ਸਾਹਿਬਾਨ ਰਹੇ ਨੇ ਚਾਹੇ ਜਿਆਨੀ ਹਰਪ੍ਰੀਤ ਸਿੰਘ ਜੀ ਰਹੇ ਨੇ ਚਾਹੇ ਗਿਆਨੀ ਰਗਵੀਰ ਸਿੰਘ ਜੀ ਰਹੇ ਨੇ ਤੇ ਚਾਹੇ ਕੋਈ ਜੋ ਮੌਜੂਦਾ ਜ਼ਹੀਦਾਰ ਨੇ ਸਾਰੇ ਸਾਡੇ ਲਈ ਸਟਕਾਰ ਜੋ ਉਹਨੇ ਜੋ ਵੀ ਉਸ ਸੱਚੇ ਪਾਸੇ ਦੇ ਤਖਤ ਤੇ ਆਪਣੀ ਪਦਵੀ ਲੈਂਦਾ ਉਸ ਨੂੰ ਆਪਾਂ ਨੂੰ ਸਿਰ ਝੁਕਾ ਕੇ ਉਹਨਾਂ ਦਾ ਹੁਕਮ ਮੰਨਣਾ ਚਾਹੀਦਾ ਹੈ ਕਿਉਂਕਿ ਜ਼ਹੀਦਾਰ ਜੀ ਕਾਹਤਖਸਾਬ ਸੱਚੇ ਪਾਸਾ ਦਾ ਤਖਤ ਹੈ ਕਿਉਂਕਿ ਜੋ ਵੀ ਉੱਥੇ ਘਟਨਾਵਾਂ ਵਾਪਰ ਰਹੀਆਂ ਨੇ ਉਹ ਬਹੁਤ ਹੀ ਮਨ ਨੂੰ ਦੁਖੀ ਦੁਖੋਈ ਹੁੰਦਾ ਵੀ ਜਿੱਥੇ ਇੱਕ ਕਾਲ ਤੱਕ ਤੋਂ ਇੱਕ ਬਾਜ ਪੰਥ ਸਿੱਖ ਪੰਥ ਨੂੰ ਜਾਣੀ ਚਾਹੀਦੀ ਸੀ ਉੱਥੇ ਸਿੱਖ ਪੰਥ ਅੱਜ ਤੜਾ ਤੜਾ ਢੜਿਆਂ ਵਿੱਚ ਵੰਡਿਆ ਗਿਆ ਪਰ ਉੱਥੋਂ ਬਾਅਦ ਜੰਮਤਰ ਸਿੱਖ ਖਾਸਾ ਪੰਥਰੀ ਖਬਾਜ ਹੋ ਕੇ ਕਾਲ ਤੱਕ ਤੋਂ ਨਹੀਂ ਜਾਂਦੀ ਉਹਨਾਂ ਚਰ ਸਿੱਖ ਮਸਲੇ ਚਾਹੇ ਬੰਦੀ ਸਿੰਘ ਜੇਲਾ ਵਿੱਚ ਝੋਲ ਰਹੇ ਨੇ ਵਿਚਾਰੇ ਜੋ ਹਾਲ ਵੀ ਬਹੁਤ ਵੱਡੇ ਘਟ ਗੇਂਤੀਆਂ ਦੇ ਮਸਲੇ ਵੀ ਕਿਉਂਕਿ ਗੁਰਤੇਗ ਬਾਦਰ ਮਾਨ ਸਾਹਿਬ ਨੇ ਘਟ ਗੇਂਤੀ ਵਾਲੀ ਜਦ ਹਿੰਦੂ ਧਰਮ ਦੀ ਰੱਖਿਆ ਲਈ ਆਪਣੀ ਸ਼ਹੀਦੀ ਦਿੱਤੀ ਕਾਲ ਤਖ ਸਾਹਿਬ ਜਦ ਵੀ ਉੱਥੋਂ ਹੁਕਮ ਤਰ੍ਹਾਂ ਤਰ੍ਹਾਂ ਦੇ ਜ਼ੁਲਮਾਂ ਦੇ ਖਿਲਾਫ ਸਦਾ ਸਦਾ ਲੜਾਈਆਂ ਲੜੀਆਂ ਗਈਆਂ ਨੇ ਤੇ ਸਦਾ ਉੱਥੋਂ ਹੁਕਮਨਾਮੇ ਜਾਰੀ ਹੁੰਦੇ ਰਹੇ ਨੇ ਅਤੇ ਨਿਯੁਕਤੀਆਂ ਵੀ ਜੋ ਕਾਲ ਤਖ ਦੇ ਜਹਾਜ਼ਾਂ ਦੀਆਂ ਪਹਿਲਾਂ ਜੱਤੋਂ ਐਕਟ ਬਣਿਆ ਜੱਤੋਂ ਲੈ ਕੇ ਚਾਹੇ ਮਾਸਟਰ ਪੰਥਰਾਤਨ ਮਾਸਟਰਾ ਤਾਰਾ ਸਿੰਘ ਜੀ ਸੰਤ ਚੰਨਣ ਸਿੰਘ ਜੀ ਤੇ ਪੰਥਰਾਤਨ ਜੀ ਜਿਆ ਗੁਰਚਰਨ ਸਿੰਘ ਤੌੜਾ ਜੀ ਅਤੇ ਬੀਬੀ ਜਗੀਰ ਕੌਰ ਲੰਗੋਵਾਲਾ ਸਾਹਿਬ ਪ੍ਰਵਾਚਕਾਰਪਾਲ ਸਿੰਘ ਬਡੂੰਗਰ ਸਾਰੇ ਸਾਡੇ ਦੇ ਸਤਕਾਰ ਜੋਗ ਨੇ ਸਾਰੇ ਉੱਚ ਪਦਮਿਆਂ ਤੇ ਰਹੇ ਨੇ ਸਾਡੇ ਸਤਕਾਰਯੋਗ ਨੇ ਇਹਨਾਂ ਨੇ ਕੌਮ ਦੀ ਅਗਵਾਈ ਵੀ ਕੀਤੀ ਹੈ ਤੇ ਫਿਰ ਚਾਹੇ ਆਪਣੇ ਹੁਣ ਸਤਕਾਰਯੋਗ ਹਰਜਿੰਦਰ ਸਿੰਘ ਧਾਮੀ ਐਡਵੋਕੇਟ ਜੋ ਇੱਕ ਬਹੁਤ ਹੀ ਇਮਾਨਦਾਰ ਸੁਰਜੇ ਹੋਏ ਇੱਕ ਤਿਆਗੀ ਬੰਦੇ ਨੇ ਤੇ ਸੱਚੇ ਸੁੱਚੇ ਇਨਸਾਨ ਨੇ ਉਹਨਾਂ ਨੇ ਵੀ ਸ਼੍ਰੋਮਣੀ ਕਮੇਟੀ ਦੀ ਅਗਵਾਈ ਕੀਤੀ ਆ ਸੀ ਉਹਨਾਂ ਨਾਲ ਕੰਮ ਕਰਨ ਦਾ ਸਾਨੂੰ ਸਮਾਂ ਵੀ ਮਿਲਿਆ ਪਰ ਜੋ ਪ੍ਰਕਿਰਿਆ ਪਹਿਲਾਂ ਤੋਂ ਚੱਲਦੀ ਆ ਰਹੀ ਸੀ ਜਿਹੜਾ ਉਹਨਾਂ ਨੂੰ ਲਾਉਣ ਦੀ ਤੇ ਹਟਾਉਣ ਦੀ ਉਹ ਜੈਕਟ ਕਮੇਟੀ ਵੱਲੋਂ ਕੀਤੀ ਜਾਂਦੀ ਸੀ ਅਤੇ ਜਿਹੜੇ ਬੰਦੇ ਹੁਣ ਏਕਾਤ ਰੱਖਦੇ ਨਾਂ ਤੇ ਸਹਾਇਤ ਕਰ ਰਹੇ ਨੇ ਵੀ ਆਰ ਨੇ ਉਹ ਪਹਿਲਾਂ ਪ੍ਰਧਾਨ ਵੀ ਰਹੇ ਨੇ ਜਗਤ ਮੈਂਬਰ ਵੀ ਰਹੇ ਨੇ ਕੋਈ 20-25 ਸਾਲ ਤੋਂ ਲਗਾਤਾਰ ਕੋਈ 40 ਸਾਲ ਤੋਂ ਲਗਾਤਾਰ ਮੈਂਬਰ ਚਲੇ ਆ ਰਹੇ ਨੇ ਸ਼੍ਰੋਮਣੀ ਕਮੇਟੀ ਚ ਵੀ ਇਸ ਪਰਿਕ aeration ਨੂੰ ਬਾਦਲ ਦੀ ਕਿਸੇ ਵੀ ਨੇ ਕੋਸ਼ਿਸ਼ ਨਹੀਂ ਕੀਤੀ ਜਦੋਂ ਆ ਆਪਣੇ ਪਾਵਰ ਵਿੱਚ ਸਨ ਇਸ ਲਈ ਮੇਰਾ ਸੰਗਤ ਨੂੰ ਬੇਨਤੀ ਆ ਵੀ ਇਹ ਜੋ ਪ੍ਰਿਕ aeration ਤਖਤ ਦੇ ਜਹੇਦਾਰ ਸਾਹਿਬ ਦੀ ਅਤੇ ਜੋ ਤਖਤਾਂ ਦੇ ਜਹੇਦਾਰ ਸਾਹਿਬਾਂ ਦਾ ਜਟ ਖਤਮ ਹੋਵੇ ਕਿਉਂਕਿ ਜੋ ਮੈਂਬਰ ਸਾਹਿਬਾਨ ਨੇ ਚਾਹੇ ਉਹ ਕਿਸੇ ਵੀ ਪਾਰਟੀ ਦੇ ਚੁਣ ਕੇ ਜਾਂਦੇ ਨੇ ਉਹਨਾਂ ਦਾ ਬਹੁਤ ਵੱਡੀ ਜ਼ਿੰਮੇਵਾਰੀ ਹੋ ਜਾਂਦਾ ਕਿਉਂਕਿ ਛਰੋਮੇ ਪੜਦਾ ਮੈਂਬਰ ਨਿਸ਼ਕਾਮ ਸੇਵਾ ਕਰਦਾ ਕੋਈ ਉਹਨੂੰ ਤਨਖਾਹ ਨਹੀਂ ਕੋਈ ਹੋਰ ਨਹੀਂ ਉਹ ਪੰਥ ਦੀ ਤੇ ਗੁਰੂ ਘਰਾਂ ਦੇ ਪ੍ਰਬੰਧ ਲਈ ਆਪਣਾ ਜੋ ਆਪਣਾ ਸਮਾਂ ਛੱਡਦਾ ਇਸ ਲਈ ਇਸ ਲਈ ਆਪ ਜੀ ਆਪਾਂ ਇਸ ਜਾਮ ਤੇ ਚਾਲਤਾਕ ਦੇ ਨਾਮ ਤੇ ਸਹਾਇਤ ਕਰਕੇ ਸਿੱਖ ਪੰਥ ਨੂੰ ਪਹਿਲਾਂ ਹੀ ਆਪਾਂ ਹੀ ਬਹੁਤ ਵੱਡੀਆਂ ਧਰਿਆ ਵਿੱਚ ਬੜੇ ਹੋਇਆ ਇਸ ਲਈ ਕਾਲਤਾਕ ਤੋਂ ਸਮਰਪਿਤ ਹੋ ਕੇ ਆਪਾਂ ਸਿੱਖ ਪੰਥ ਦੀ ਇੱਕ ਆਵਾਜ਼ ਬਣੀਏ ਅਤੇ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕੰਮ ਕਰੀਏ ਤੇ ਜੋ ਕੱਲ ਆਪਣਾ ਇੱਥੇ ਉਹਦੇ ਵਾਲੇ ਕੋਰਡਵਾਰਾ ਸਾਬੇਖੇ ਇਕੱਠ ਹੋਇਆ ਸੀ ਉਸ ਵਿੱਚ ਉਹ ਕੁਝ ਬੰਦਿਆਂ ਨੂੰ ਆਪ ਦੇ ਨਿੱਜੀ ਤੌਰ ਤੇ ਕੱਟ ਰੱਖਿਆ ਸੀ ਕੌਮਨ ਕਮੇਟੀ ਮੈਂਬਰ ਲੋਕਾਂ ਨੂੰ ਇਕੱਠ ਕਰਕੇ ਉਹਦਾ ਕੱਟ ਰੱਖਿਆ ਸੀ ਮੇਰੇ ਹਲਕੇ ਦੀ ਸੰਗਤ ਵੱਲੋਂ ਨਾਬੇ ਦੀ ਹਲਕਾ ਮੈਨੂੰ ਕੋਈ ਸਨੇਹਾ ਨਹੀਂ ਸੀ ਅਤੇ ਜਦ ਵੀ ਮੈਨੂੰ ਹਲਕੇ ਦੀ ਸੰਗਤ ਕੋਈ ਮੈਨੂੰ ਸਨੇਹਾ ਦੋਪੀ ਤਾਂ ਮੈਨੂੰ ਸੱਦੂਗੀ ਮੈਂ ਉਹਨਾਂ ਦੇ ਹਰ ਹੁਕਮ ਦਾ ਪਵਨਦਾ ਤੇ ਉਹਨਾਂ ਨੂੰ ਜੋ ਵੀ ਮੈਨੂੰ ਹੁਕਮ ਕਹਿਣਗੇ ਮੌਣੇ ਮੰਨਣ ਦੀ ਪਵਨਦਾ ਕੋ ਸੰਗਤ ਸਾਰਾ ਨਾਲ ਵੱਡੀ ਹੁੰਦੀ ਹੈ ਸੰਗਤ ਦਾ ਸਤਕਾਰ ਕਰਦਾ ਤੇ ਸੰਗਤ ਆ ਕੇ ਸਦਾ ਦੀ ਸੇਵਾ ਦੀ ਖੁਸ਼ੀ ਹੋ ਰਹੇਗਾ ਜਿਨ੍ਹਾਂ ਨੇ ਮੈਨੂੰ ਏਡੀ ਬੜੀ ਸੇਵਾ ਕੀਤੀ ਹੈ ਤੇ ਅਸੀਂ ਆਪਣੇ ਜੋ ਵੀ ਆਪਣਾ ਜੋ ਸੇਵਾ ਅਸੀਂ ਕਰਦੇ ਆ ਰਹੇ ਪਰਮਾਤਮਾ ਵਕਤ ਸ਼ਕਤੀ ਵਕਸੇ ਅਸੀਂ ਇਮਾਨਦਾਰੀ ਨਾਲ ਅਤੇ ਚੜ੍ਹਦੀ ਕਲਾ ਨਾਲ ਪਾਠ ਦੀ ਸੇਵਾ ਕਰ ਸਕੀਏ ਤੇ ਬਾਕੀ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਆਓ ਸਿੱਖ ਪੰਥ ਦੀ ਆਵਾਜ਼ ਬਣ ਕੇ ਆਪਾਂ ਆਪਣੇ ਉਹਨਾਂ ਬੰਦੀ ਸਿੰਘਾਂ ਨੂੰ ਅਤੇ ਸਿੱਖ ਪੰਥ ਦੇ ਜੋ ਮਹਾਨ ਮਸਲੇ ਨੇ ਚਾ ਉਹਨਾਂ ਨੂੰ ਪਹਲਾ ਕਰਾਉਣ ਵਾਲ ਵਧੀਏ ਐਵੇਂ ਬਾਗ ਬਾਗ ਤੇ ਧੜਿਆਂ ਵਿੱਚ ਨਾ ਵਧੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ